ਤੇ ਆਪਣੀ ਚੋਹਲਾ ਸਾਹਿਬ ਦੀ ਜਿਹੜੀ ਨਵੀਂ ਟੀਮ ਤੁਹਾਨੂੰ ਖੇਡਦੀ ਦੇਖਣ ਨੂੰ ਮਿਲੂਗੀ। ਬਸ ਆਹ ਜਿਹੜੇ ਖੜੇ ਆ ਬੰਦੇ, ਜਿਹੜੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਰਹਿਣਗੇ, ਇਹ ਖੜੇ ਆ। ਬਾਕੀ ਤੁਸੀਂ ਸਾਰੇ ਜਿਹੜੀ ਆਪਣੀ ਟੀਮ ਨਵੀਂ ਸਾਰੀ ਆਪਾਂ ਤਿਆਰ ਕਰ ਰਹੇ ਆ, ਨਵੇਂ ਮੁੰਡੇ ਰਲਾ ਰਹੇ, ਚੋਣ ਕੀਤੀ ਜਾਊਗੀ।
ਤਿੰਨ ਰੇਡਰ, ਤਿੰਨ ਸਟਾਪਰਾਂ ਦੀ।
ਤਿੰਨ ਰੇਡਰ, ਤਿੰਨ ਸਟਾਪਰ, ਮਤਲਬ ਛੇ ਸੱਤ ਬੰਦੇ ਆਪਾਂ ਨਵੇਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਕੀ ਹਾਲ ਚਾਲ ਜੀ ਸਾਰਿਆਂ ਦਾ? ਸਵਾਗਤ ਤੁਹਾਡੇ ਭਰਾ ਛੋਟੇ ਦੇ YouTube channel ਤੇ। ਅੱਜ ਅਸੀਂ ਸਾਰੇ ਵੀਰ ਵੀਰ ਚੱਲੇ ਆਂ ਜੀ ਮੂਵੀ ਦੇਖਣ, ਸਾਰੇ ਇਕੱਠੇ ਹੋਏ ਆ। ਅਨੂ, ਗਰਲਾਲ,
ਚਮਕੌਰ।
ਚਮਕੌਰਾ, ਚਮਕੌਰਾ।
ਜੱਗਾ ਜੱਟ ਆ ਉਹ ਨਿੱਕਾ ਜਿਹਾ।
ਜੱਗਾ ਜੱਟ।
ਜੱਗਾ ਜੱਟ ਕਿਹੜਾ?
ਨਾ ਹੀ ਜੱਗਾ, ਇਹਦਾ ਕੰਮ ਨਹੀਂ ਜੱਗਿਆਂ ਵਾਲੇ।
ਜੱਗਾ ਜੱਟ ਨਹੀਂ ਕਿਸੇ ਨੇ ਬਣ ਜਾਣਾ। ਅਨੂ ਬੁੱਢਾ ਥੇ, ਤੂੰ ਕਾਲਾ ਜਿਹਾ ਲੱਗਣ ਡਿਆ ਅੱਜ।
ਉਹ ਉਦਾਂ ਹੀ ਵਿੱਚ ਫਿਲਟਰ ਫੁਲਟਰ ਲਾ ਲਾਂਗੇ, ਕੋਈ ਨਹੀਂ।
ਉਦਾਂ ਹੀ ਕਾਲਾ ਹੀ ਆ।
ਯਾਰ ਗਰਲਾਲ ਸੋਹਣਾ ਲਾਲ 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 ਬਣਿਆ, ਲਾਲ ਸ਼ੂ। ਕਿੱਥੇ ਚੱਲੇ ਆਪਾਂ ਗਰਲਾਲ?
ਦੋਵੇਂ ਕਾਲੇ।
ਕੋਈ ਜੀ ਨਹੀਂ ਕਰਦਾ ਬੰਦਾ ਬੋਲਣ ਨੂੰ ਹੁਣ। ਇੰਨੀ ਮੰਦੀ ਹਾਲ ਹੋਈ ਮੇਰੀ।
ਕੀ ਹੋ ਗਿਆ? ਮੁੰਡਾ ਬਿਮਾਰ ਹੋ ਗਿਆ ਯਾਰ, ਸਾਰੇ ਦੁਆ ਕਰੋ ਠੀਕ ਹੋ ਜੇ। ਮੁੰਡੇ ਦੇ ਸਿਰ ਭਾਰਾ ਹੋਇਆ ਆਂਦਾ ਮੇਰਾ ਸਿਰ ਤੇ।
ਮੈਨੂੰ ਸਰੀ ਸ਼ੂਟ ਨਹੀਂ ਬੈਠੀ ਯਾਰ।
ਟੋਰਾਂਟੋ ਠੀਕ ਹੀ ਤੇ।
ਵੈਨਕੂਵਰ ਠੀਕ, ਉਹ ਦੂਜਾ ਵੈਨਕੂਵਰ ਨਹੀਂ ਸਹੀ, ਟੋਰਾਂਟੋ ਸਹੀ ਆ।
ਅੱਛਾ।
ਫਿਲਮ ਦੇਖਣ ਚੱਲੇ ਆਂ ਅਸੀਂ ਤੇ ਫਿਲਮ ਅਮਰਿੰਦਰ ਗਿੱਲ ਦੀ ਆ। ਕਿਹਦੀ ਫਿਲਮ ਆ?
ਤੇ ਨਹੀਂ ਲੈਣਾ।
ਅੱਜ ਨਹੀਂ, ਨਹੀਂ ਆਂਦਾ, ਅਜੇ ਨਹੀਂ ਮੂਡ ਆ ਵੀ ਪਤਾ ਕੰਮ ਜ਼ੁਬਾਨ ਬਲੀ ਜਾਣੀ, ਆਂਦਾ ਅਜੇ ਨਹੀਂ ਮੂਡ ਆ।
ਨਹੀਂ, ਨਹੀਂ। ਹਾਂ। ਭਲਵਾਨਾ, ਤੇਰਾ ਅਮਰੀਕਾ ਦਾ ਵੀਜ਼ਾ ਕਿੱਥੋਂ ਲੱਗਾ?
ਦੱਸ।
ਮੌਂਟਰੀਅਲ ਲੱਗਾ ਕੀ ਇੰਨਾ ਆ?
ਨਹੀਂ, ਨਹੀਂ,
ਵੀਜ਼ਾ ਕਿੱਥੋਂ ਲੱਗਾ ਵਾ?
ਯਾਰ ਹਜੇ
ਮੌਂਟਰੀਅਲ ਆ।
ਮੌਂਟਰੀਅਲ ਨੂੰ ਆਂਦਾ ਮੌਂਟਰੀਵਾਲ।
ਮੌਂਟਰੀਵਾਲ।
ਮੌਂਟਰੀਵਾਲ ਤੋਂ ਲੱਗਾ।
ਚਲ ਕੋਈ ਗੱਲ ਨਹੀਂ ਆ, ਆ ਜਾਓ ਜੀ, ਚੱਲੀਏ ਸਾਰੇ। ਇੱਧਰ ਗੱਡੀ ਨਾਲ ਵੀ ਅਸੀਂ ਧੱਕਾ ਕਰਨ ਲੱਗੇ ਆ, ਬੰਦੇ ਛੇ ਬਹਿਣੇ ਇੱਕੋ ਜੀ।
ਮੈਂ ਕਹਿਣਾ ਜੇ ਗੱਡੀ ਤੁਸੀਂ
ਗੱਡੀ ਤੂੰ ਚਲਾ ਸਕਦਾ? ਨਹੀਂ ਚੱਲਣੀ।
ਚਲਾ ਤੇ ਲੈਂਦਾ ਗੱਡੀ ਮੈਂ।
ਤੇ ਬਹਿ ਜਾ ਮਾਮਾ ਮਗਰ, ਉਹ ਚਾਰ ਜਣੇ ਬਹਿਣਗੇ ਸੌਖੇ। ਹੈਂ ਕਿ ਨਹੀਂ? ਚਲੋ ਫਿਰ, ਚਲੋ, ਮੁੰਡਾ ਠੀਕ ਨਹੀਂ ਹੈ?
ਠੀਕ ਨਹੀਂ ਉਦਾਂ ਹੀ।
ਕਹਿੰਦਾ ਮੈਂ ਠੀਕ ਨਹੀਂ, ਗੱਡੀ ਨਹੀਂ ਚੱਲਣੀ।
ਵਿਜ਼ਟਰ ਤੇ ਵੀ ਤੂੰ ਚਲਾ ਸਕਦਾ ਹੁੰਦਾ।
ਹੈਂ?
ਨਹੀਂ, ਚਲਾ ਤੇ ਮੈਂ ਵੀ ਦਿੰਦਾ ਰਿਹਾ ਪਿਛਲੇ ਸਾਲ, ਕੋਈ ਚੱਕਰ ਨਹੀਂ।
ਚਲਾ ਲਓ, ਰਹਿਣ ਤਾਂ ਰਹਿਣ ਦੇ, ਨਹੀਂ ਚਲਾ ਸਕਦਾ ਫਿਰ ਕੋਈ ਨਹੀਂ, ਔਖੇ ਸੌਖੇ ਹੋ ਕੇ ਬਹੋ ਫਿਰ। ਚਲੋ ਗੱਡੀ 'ਚ ਵੜ ਦੋ।
ਜੱਗੇ ਨੂੰ ਪੱਟ ਦੇਵਾ ਦਈਏ।
ਹੈਂ?
ਜੱਗੇ ਨੂੰ ਪੱਟ ਦੇਵਾ ਦਈਏ।
ਇੱਧਰ ਆਓ ਭਲਵਾਨ ਜੀ।
ਤੂੰ ਉਧਰਲੇ ਬੰਨੇ ਚੱਲ।
ਜਨਾਬ, ਇੱਧਰ ਆਓ ਤੁਸੀਂ ਇਹਦੇ ਮਗਰ।
ਆ ਬੰਦੇ ਤੁਹਾਨੂੰ ਮੈਂ ਵੜਦੇ ਵਿਖਾਉਣਾ ਗੱਡੀ 'ਚ। ਇਹ ਚਲੋ ਸੁਰੰਗ 'ਚ ਵੜਨ ਲੱਗੇ ਆ ਮੁੰਡੇ। ਚੱਲ ਚੱਲ ਸੁਰੰਗ 'ਚ। ਚੱਲ ਚੱਲ।
ਜੱਗੇ ਨੂੰ ਜੱਗੇ ਨੂੰ ਡਿੱਗੀ ਦੋ।
ਇਹ ਹਰਮਨ ਚੀਮੇ ਦਾ ਕਜ਼ਨ ਹੈ। ਹਰਮਨ ਚੀਮੇ ਦਾ ਕਜ਼ਨ ਤੇ ਦਿਖਾਓ। ਉਹ ਥੱਲੇ ਯਾਰ।
ਹਰਮਨ ਚੀਮੇ ਦਾ ਕਜ਼ਨ। ਵਾਕਿਆ ਹੀ ਉਹੋ ਹੀ ਲੱਗਦਾ ਈ ਓਏ। ਚੇਤਾ ਕਰਾਤਾ ਨਾ। ਇਹਦਾ ਨਾਂ ਹੀ ਪਾ ਦਈਏ ਚੀਮਾ ਵਾਲਾ। ਹਰਮਨ ਚੀਮਾ ਹੀ ਲੱਗਦਾ ਵਾਕਿਆ ਹੀ। ਉਧਰ ਦੇਖੋ ਗਰਲਾਲ ਵੜਨ ਡਿਆ, ਇਹ ਆਲ ਆਓ।
ਉਹ ਤੁਹਾਡੀ ਭੈਣ ਨੂੰ ਤੇ ਮੈਂ ਇੱਧਰ ਦੀ ਬਾਹਰ ਆ ਜਾਣਾ ਫਿਰ।
ਹੈਂ? ਇੱਧਰ ਵੇਖੋ ਬੰਦੇ। ਆ ਗਰਲਾਲ ਵੇਖੋ ਵੜਿਆ।
ਉਹ ਬਾਰੀ ਨਹੀਂ ਵੱਜਣ ਡਈ।
ਉਧਰ।
ਭਲਵਾਨ ਭਲਵਾਨ ਦਾ ਮੇਰੇ ਤੋਂ ਟੁੱਟ।
ਓਏ ਕਿੰਨੀ ਕੁ ਦੂਰ ਆ? ਕਿੰਨੀ ਦੂਰ ਆ?
ਉਹ ਮੈਂ ਕਹਿੰਦਾ ਗਰਲਾਲ ਨੂੰ ਸਾਹ ਨਹੀਂ ਆਉਣ ਡਿਆ।
ਤਾਂ ਟੁੱਟ ਚੱਲੀ। ਏਦਾਂ ਇਹਨਾਂ ਨੂੰ 10 ਮਿੰਟ ਏਦਾਂ ਬੰਦ ਰੱਖੀਏ ਨਾ।
ਓਏ ਇੱਕ ਗੱਡੀ ਵਧੀਆ ਓਏ।
ਰੋਂਦਾ ਕਿ ਬਹਿ ਕੋਈ ਸਾਹ ਵਾਕਈ ਨਹੀਂ ਆਉਣਾ।
ਲਓ ਜੀ, ਚੱਲੇ ਅਸੀਂ ਮੂਵੀ ਦੇਖਣ ਤੇ ਕਿਹੜਾ ਆਪਣਾ ਸਿਨੇਮੇ ਦਾ ਕੀ ਨਾਮ ਆ?
ਸਟ੍ਰਾਬੇਰੀ ਹਿੱਲ
ਸਟ੍ਰਾਬੇਰੀ ਹਿੱਲ ਚੱਲੇ ਜੀ ਅਸੀਂ।
ਸਿਨੇਪਲੈਕਸ।
ਸਿਨੇਪਲੈਕਸ। ਗਰਲਾਲ ਕੀ ਸਿਨੇਪਲੈਕਸ ਕਾ
ਕਹਿ ਤੁਸੀਂ ਕਹਿ ਤਾਂ ਇੱਕੋ ਗੱਲ ਹੀ ਆ।
ਹੁਣ ਤੂੰ ਕਹਿ ਤੇ ਇੱਕੋ ਗੱਲ ਹੀ ਕੋਈ।
ਸਹੀ ਆ ਨਾ ਮੈਂ।
ਸਿਨੇਪਲੈਕਸ। ਚਲੋ ਜੀ, ਉੱਤੇ ਵੇਖੋ ਵੈਦਰ ਜਿਹਾ ਕਿੱਡਾ ਜਿਹਾ ਲੱਗਣ ਨਾ ਉੱਤੇ, ਮੌਸਮ ਨਾ ਬੱਦਲ ਜੀ। ਤੇ ਮੂਵੀ ਦੇਖਦੇ ਆ ਅੱਜ, ਨਾਲੇ ਫਨ ਸ਼ਨ ਹਾਸੀਆਂ ਖੇਡੀਆਂ ਕਰਦੇ ਆ।
ਹੁਣ USA ਦਾ ਮੌਂਟਰੀਵਾਲ ਤੋਂ ਲਵਾਉਣਾ ਵਾ, ਜਿੱਥੋਂ
ਮੌਂਟਰੀਵਾਲ ਤੋਂ ਲਵਾਉਣਾ ਜੇ ਕਹਿੰਦੇ ਵੀਜ਼ਾ ਲਵਾਉਣਾ ਤੇ।
ਗਰਲਾਲ ਭਲਵਾਨ ਨੇ ਲਵਾਇਆ।
ਨਾਲੇ ਵਿੱਚ ਕਈ ਮੇਰੇ ਵੀ ਸਿਆਣੇ ਨਾ ਬਣਿਓ, ਅਸੀਂ ਭਰਾ ਵਾ, ਸਾਡਾ ਵੱਡਾ ਛੋਟਾ ਭਰਾ ਸਾਰੇ ਜੋ ਮਰਜ਼ੀ ਸਮਝ ਲਓ।
ਸਾਰੇ ਅਸੀਂ ਹੱਸਦੇ ਖੇਡਦੇ ਭਰਾਵਾ।
ਤੇ ਕੋਈ ਆਹ ਤੇ ਕੋਈ ਵਿੱਚ ਸਿਆਣਾ ਨਾ ਬਣਿਓ ਵੀ ਤੁਸੀਂ ਗਰਲਾਲ ਨੂੰ ਟੀਚਰਾਂ।
ਸਾਡੀ ਓਦਾਂ ਪੂਰੀ ਰਿਸਪੈਕਟ ਇੱਕ ਦੂਜੇ ਨੂੰ, ਐਵੇਂ ਨਾ ਕਰਿਓ।
ਵਿੱਚ ਕੋਈ ਉਧਰ ਕਹਿੰਦੇ ਵਿਦਵਾਨ ਬਣ ਜਾਂਦੇ ਆ ਨਾ, ਤੁਸੀਂ ਗਰਲਾਲ ਨੂੰ ਛੇੜਦੇ ਆ, ਐਂ ਕਰਦੇ ਆ, ਬੜਾ ਬੋਲਦੇ ਹੁੰਦੇ ਆ।
ਹਾਂ,
ਮੇਰੀ
ਛੇੜਨ ਨੂੰ ਕਿਤੇ ਸਾਡੀ ਗਰਲਾਲ ਆ ਉਹ।
ਸਾਲੀ ਆ।
ਨਾਲ ਦੀ ਹੈ।
ਸਾਲੀ ਉਹ ਅਸੀਂ ਭਰਾ ਇੱਕ ਦੂਜੇ ਨਾਲ ਲੱਗੇ ਰਹੀਦਾ ਫਨ ਸ਼ਨ ਕਰਨ, ਤੇ ਥੋੜੇ ਵਿੱਚ ਨਾ ਸੀਰੀਅਸ ਨਾ ਹੋਇਆ ਕਰੋ ਇੰਨਾ, ਇੰਜੋਏ ਕਰੋ ਵੀਡੀਓ, ਨਜ਼ਾਰੇ
ਹਾਂਜੀ।
ਖੇਡਾਂ ਦਾ ਗਈਆਂ ਇਕੱਠੇ,
ਲਓ ਤੇ ਫਨ ਸ਼ਨ ਕਰੋ, ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ।
ਚਿੱਲ ਕਰੋ। ਹਾਂਜੀ।
ਕੀੜੀਆਂ ਖੇਡਾਂ ਇਕੱਠੇ।
ਤੇ ਬਸ ਤੇ ਐਵੇਂ ਨਾ ਕੋਈ ਵਿੱਚ ਕੋਈ ਬੋਲਣ ਲੱਗ ਪੈਂਦੇ ਹੁੰਦੇ ਆ, ਤੁਸੀਂ ਗਰਲਾਲ ਨੂੰ ਛੇੜਦੇ ਆ, ਟੀਚਰਾਂ ਕਰਦੇ ਆ, ਉਹ ਕੁਝ ਬੋਲਦਾ ਨਹੀਂ ਆ, ਸਾਧ ਬੰਦਾ, ਤੇ ਤੁਸੀਂ ਉਹਨੂੰ ਆਹ ਪਰ ਮੈਂ ਤਦ ਨਹੀਂ ਬੋਲਦਾ ਨਹੀਂ ਓਦਾਂ ਪਰ ਹੀ ਕਰਨਗੇ।
ਬੜਾ ਕੋ ਬੋਲਦਾ, ਇੱਥੇ ਨਹੀਂ ਬੋਲਦਾ, ਇੱਥੇ ਸਾਲੀ ਦੀ ਬਾਲ ਤੇ ਲਾ ਜਾਂਦੀ ਇਹਦੀ।
ਕੁਝ ਕਹਿੰਦਾ ਇੱਕ ਦਾ ਕਮੈਂਟ ਆਇਆ ਸੀ, ਗਰਲਾਲ ਭਗਤ ਬੰਦਾ ਵਾ ਸਾਧ, ਤੁਸੀਂ ਉਹਨੂੰ ਟੀਚਰਾਂ
ਕਿਸੇ ਨੂੰ ਨੀ ਜੀਣ ਦਿੰਦਾ ਇਹ ਫਾਇਦਾ ਤੁਹਾਡਾ।
ਆ ਸਾਧ ਵਾ ਤਾਂ ਇੱਕ ਨਹੀਂ ਕਿਰਦਾਰ ਰਹਿ ਕੇ ਵੇਖੋ ਡੱਕ ਦੇਣ ਤੁਹਾਨੂੰ ਵੇਖ ਕੇ
ਕਰਦੇ ਰਹੇ, ਆਹੋ ਤੁਸੀਂ ਉਹਨੂੰ ਛੇੜਦੇ ਜੇ, ਟੀਚਰਾਂ ਕਰਦੇ ਜੇ, ਜੇ ਉਹ ਕੁਝ ਬੋਲਦਾ ਨਹੀਂ ਆ, ਤੁਸੀਂ ਉਹਦਾ ਫਾਇਦਾ ਚੁੱਕਦੇ ਆ।
ਲੈ
ਤੇ ਇਹ ਨਹੀਂ ਇੱਦਾਂ ਦਾ ਮੇਰੇ ਵੀਰ ਕਿਹਾ ਕਰੋ, ਨਜ਼ਾਰੇ ਲਿਆ ਕਰੋ, ਫੰਕਸ਼ਨ ਕਰੋ।
ਇਹ ਤੇ ਏਅਰ ਹੋਸਟਸ ਦੇ ਚੱਕਰਾਂ 'ਚ ਪਾ ਜਾਂਦਾ ਜਾ ਕੇ।
ਤੇ ਆਪਾਂ ਹੁਣ ਚੱਲੇ ਆ ਮੂਵੀ ਦੇਖਣ ਸਿਨੇਮਾ ਤੇ, ਤੁਹਾਨੂੰ ਉੱਥੇ ਲੈ ਕੇ ਚੱਲਦੇ ਆ, ਵੀਡੀਓ ਨਾਲ ਬਣੇ ਰਹੋ। ਫਿਲਮ ਆ ਬੀਬੀ ਰਜਨੀ ਤੇ 30 ਅਗਸਤ ਨੂੰ ਲੱਗ ਰਹੀ ਆ। ਸਿਨੇਮੇ 'ਚ ਆ ਗਏ ਅਸੀਂ।
ਉਹ ਨਹੀਂ ਵੇਖਣੀ ਆਪਾਂ,
ਕਿਉਂ ਵੇਖਣੀ ਕਿਉਂ ਨਹੀਂ ਆ?
ਅੱਜ ਨਹੀਂ ਵੇਖਣੀ ਬਾਅਦ।
ਬਾਅਦ ਚ ਵੇਖਣੀ ਆ।
ਆਹੋ, ਆਪ ਤਾਂ ਅੱਜ ਥੋੜਾ ਕਿਹਾ ਵਾ, ਮੈਂ ਕਿਹਾ ਇਹ ਵੀ ਫਿਲਮ ਵੇਖਣੀ ਆ ਆਪਾਂ।
ਓ ਯੈਸ,
ਇਹ ਬੋਲਿਆ ਮੈਂ, ਇਹ ਥੋੜਾ ਕਿਹਾ ਵੀ ਅੱਜ ਵੇਖਣੀ ਆ। ਤੁਹਾਡਾ ਇਰਾਦਾ ਕਦੇ ਵੀ ਇਹਨੂੰ ਇਦਾਂ ਕਹੀ ਜਾਂਦਾ। ਮੈਂ ਇਹ ਕਹਿ ਰਿਹਾ ਵੀ ਇਹ ਵੀ ਫਿਲਮ ਆਪਾਂ ਵੇਖਣੀ ਆ।
This guy, this guy.
ਅੱਛਾ, ਇਹਦਾ ਇਰਾਦਾ ਨਾ ਵੀ ਇਹਨੂੰ ਇਹ ਆਪਣਾ ਦੂਜਾ ਸਮਝਦਾ ਨਾ, ਹਨਾ ਨਾੜੀ, ਇਹਦਾ ਇਰਾਦਾ ਵੀ ਇਹ ਕਿਤੇ ਵਿਖਾਈ ਜਾਂਦਾ ਵਾ ਵੀ ਆਹ ਫਿਲਮ ਵੇਖਣੀ।
ਨਾੜੀ ਨਾੜੀ। ਇਹ ਜਿੱਦਾਂ ਕਿੱਦਾਂ ਕੈਨੇਡੀਅਨ ਬਣਦਾ ਆ ਉਹ,
ਹਾਂ, ਮੈਂ ਕਹਿ ਰਿਹਾ, ਮੈਂ ਕਿਹਾ ਇਹ ਵੀ ਫਿਲਮ ਆਪਾਂ ਵੇਖਣੀ ਆ।
ਜਿੱਦਾਂ ਕਿੱਦਾਂ ਬਾਏ ਬੋਰਨ ਇੱਥੇ ਰਹਿੰਦੇ ਆਏ, ਜਿੱਦਾਂ ਕਿੱਦਾਂ ਇੱਥੋਂ ਦੀ ਬੋਰਨ ਨੇ।
ਸਾਨੂੰ ਤਾਂ ਨਾੜੀ ਸਮਝਦਾ ਏ।
ਨਹੀਂ ਨਹੀਂ, ਇਹ ਜਿੱਦਾਂ ਕਿੱਦਾਂ ਇਹ 4 ਕੁ ਸਾਲ ਦਾ ਹੀ ਭੇਜਤਾ ਸੀ ਇੱਥੇ।
ਹੈ
ਹਾਂ, ਇਹ ਉਦੋਂ ਦਾ ਇੱਥੇ ਹੀ ਹੈ, ਜਿੱਦਾਂ ਕਿੱਦਾਂ ਉਹ ਯੱਕਾ ਆ ਇਹ।
ਇੱਥੇ ਇਹ ਬੋਈ ਆ ਜੀ। ਗਰਲਾਲ ਨੂੰ ਕਿਹਦਾ ਫੋਨ ਆ ਗਿਆ?
ਓਏ ਭਾਜੀ ਨੂੰ ਆਖਣ ਡਿਆ ਮੈਂ, ਮੈਨੂੰ ਸਵੇਰੇ ਮਾੜਾ ਡਾਕਟਰ ਨੂੰ ਵਿਖਾ ਦੀ, ਕਹਿੰਦਾ ਸਵੇਰੇ
ਡਾਕਟਰ, ਮੁੰਡਾ ਬਿਮਾਰ ਹੋ ਗਿਆ ਸਾਡਾ ਯਾਰ, ਮੇਰਾ ਨਿੱਕਾ ਜਿਹਾ ਮੁੰਡਾ ਵਿਚਾਰਾ ਬਿਮਾਰ ਹੋ ਗਿਆ ਵਾ, ਤੇ ਇਹਨੂੰ ਦਵਾਈ ਦਵਾਉਣੀ ਇੱਥੋਂ ਹੀ, ਦਵਾਈ ਲੈਣੀ ਅਸੀਂ।
ਉਹਨੇ ਸਵੇਰ ਹੀ ਮੰਦੀ ਹਾਲਤ।
ਕਿੰਨੀ ਕੁ ਸਿਰ ਦੁਖਦਾ?
ਉੱਠਦਾ ਨਹੀਂ ਭਲਵਾਨਾ ਇਹ।
ਚੱਲ ਕੋਈ ਨਹੀਂ, ਕਰ ਦਿੰਦੇ ਤੈਨੂੰ ਠੀਕ ਆ। ਮਹਾਰਾਜ ਦਾ ਨਾਮ ਲੈ, ਪਾਠ ਕਰਿਆ ਕਰ ਉੱਠ ਕੇ 2 ਦਿਨ।
ਹੁਣ ਤੇ ਹੋ ਜੂ।
ਪਾਠ ਤੇ ਬੜਾ ਕਰਦਾ ਨੂੰ ਵਾਹਿਗੁਰੂ ਦਾ।
ਪਾਠ ਕਰਿਆ ਕਰ, ਮਹਾਰਾਜ ਨੇ ਆਪੇ ਠੀਕ ਕਰ ਦੇਣਾ। ਕੋਈ ਦਵਾਈ ਦੀ ਸਾਰੀ ਸ਼ਕਤੀ ਉਹ 'ਚ ਹੀ ਆ, ਦਵਾਈ ਦੂਈ ਨਾਲ ਨਹੀਂ ਕੋਈ ਫਰਕ ਪੈਣਾ।
ਰੱਬ ਦੇ ਬੜਾ ਯਕੀਨ ਹੈ ਆਪਾਂ ਨੂੰ। ਹੁਣ ਲੋਕਾਂ ਨੂੰ ਥੋੜਾ ਡੇਰੇ ਹਵਨ ਕਰਾਉਂਦੇ ਹੁੰਦੇ ਕਈ ਬੰਦੇ ਤੇ।
ਰੱਬ ਦੇ ਯਕੀਨ ਰੱਖੋ ਬਸ।
ਅੱਜ ਜੱਗੇ ਨੂੰ ਇਹਦੇ ਸਿਰ ਤੇ ਛੱਡਣਾ ਅੱਜ, ਜਿੱਦਾਂ ਉਹ ਬਾਂਦਰ ਨਹੀਂ ਛੱਡੀ ਦੇ ਉੱਤੇ, ਉਦਾਂ ਬਹਿ ਜਾਣਾ ਇਹਦੇ ਸਿਰ
ਹੈਂ? ਹਾਂ,
ਨਹੀਂ, ਰਾਤੀ ਸੁਪਨੇ ਮੈਂ ਜੱਗੇ ਨੂੰ ਕੁੱਟਣ ਦਿਆ, ਸੌਂ ਲੱਗੇ।
ਤੇ।
ਹੈਂ, ਕੀ ਕਰਨ ਦਿਆ?
ਇਹਨੂੰ ਕੁੱਟਣ ਦਿਆ ਸੁਪਨੇ ਵਿੱਚ।
ਸੁਪਨੇ ਜਿਹਨੂੰ ਲੱਤ ਵਾਹੁਣ ਦਿਆ।
ਨਹੀਂ, ਲੱਤ ਥੋੜੀ ਵਾਹੁਣ ਦੀ ਲੋੜ ਆ ਇਹਨੂੰ, ਤੇਰੀ ਉਂਗਲ ਉਂਗਲ ਵਾਹੁਣ ਦੀ ਲੋੜ ਆ।
ਲੱਤ ਵਾਹੁਣ ਦੀ ਨੀ ਲੋੜ, ਉਂਗਲ ਹੀ ਵਾਹੁਣ ਦੀ ਲੋੜ ਆ। ਜਿਹੜਾ ਤੇਰਾ ਹੱਥ ਆ, ਉਹ ਵੇਖ ਤੇਰਾ ਭਲਾ ਜੇ ਹੱਥ ਨਾਲ ਹੱਥ ਮਿਲਾਇਆ ਮਾਮਾ ਤੋੜ ਤੋੜ ਦੂਗਾ ਹੀ।
ਮੈਂ ਦਿਨੇ ਇਹਨੂੰ ਪੁੱਛਿਆ, ਮੈਂ ਮੇਰੇ ਨਾਲ ਸੁੱਤਾ ਨਹੀਂ ਰਾਤ?
ਹਾਂ,
ਕਹਿੰਦਾ ਨਹੀਂ। ਮੈਂ ਕਿਹਾ ਮੈਨੂੰ ਸੁਪਨਾ ਹੀ ਆਇਆ ਜੀ।
ਮੈਂ ਤਾਂ ਡਰ ਗਿਆ ਭਲਵਾਨਾ, ਕੀ ਕਹਿਣਾ।
ਸੁਪਨੇ ਜੀ ਕੁੱਟਤਾ।
ਆਂਦਾ ਮੈਂ ਲੱਤਾਂ ਨਾਲ ਕੁੱਟਿਆ ਰਾਤ ਤੈਨੂੰ। ਮੈਂ ਕਿਹਾ ਤੁਹਾਡਾ ਭਲਾ ਏ, ਮੈਂ ਨਹੀਂ ਸੌਂਦਾ ਅੰਦਰ
ਲੱਤਾਂ ਨਾਲ ਨਹੀਂ, ਲੱਤ ਨਾਲ। ਉਹ ਲੱਤ ਬੜੀ ਆ।
ਲੱਤਾਂ ਨਾਲ।
ਉਂਗਲ ਹੀ ਬੜੀ ਆ, ਉਂਗਲ ਨਾਲ ਹੀ ਕੁੱਟ ਸਕਦਾ ਤੈਨੂੰ ਤੇ। ਅੱਜ ਸਾਡਾ ਟਾਈਮ ਪਿਆ ਸੀ, ਅਸੀਂ ਟਾਈਮ ਪਾਸ ਕਰਦੇ ਆ, 15 ਮਿੰਟ ਪਏ ਫਿਲਮ 'ਚ।
ਨਾ ਜੱਗਾ ਆ ਤੇ ਉਦਾਂ ਜੱਗੀ ਆ ਆਪਣੀ
ਹਾਂ, ਨੈਕਸਟ ਫਿਲਮ ਅਸੀਂ ਆਹ ਵੇਖਣੀ ਹੈ ਅਗਲੀ 30 ਤਰੀਕ ਨੂੰ।
ਭਰਾ ਆ ਆਪਣਾ ਛੋਟਾ ਵੱਡਾ ਹਰ ਬੰਦੀ
ਆ ਹਰਮਨ ਚੀਮਾ।
ਹੈਂ, ਹਰਮਨ ਚੀਮਾ ਦਰਸ਼ਨ ਕਰਾ, ਇੱਥੇ ਲਿਆ, ਅੱਗੇ ਆ, ਇੱਥੇ ਆ ਹਰਮਨ ਚੀਮਾ।
ਮਾਰ।
ਨਾ ਉਹਦੇ ਮੂੰਹ ਬੰਦ ਕਰ।
ਹੈਂ,
ਹੁਣ ਇਹਨੇ ਮੁੱਛਾਂ ਕਟਾ ਇਹਦੀ ਨਾਕ ਤੇ ਕਹਿੰਦਾ ਆਖੀ ਭੁੰਨ ਜਾ।
ਹਰਮਨ ਚੀਮਾ ਐਨਮੋ ਕਰੀ, ਹਰਮਨ ਚੀਮਾ ਵੇਖ ਲਈ ਮੜਾ ਜਾ। ਮੁੱਛਾਂ ਵੇਖੋ ਮੁੰਡਿਆਂ ਸੋਹਣੀਆਂ ਲੱਗਦੀਆਂ। ਐ ਇੱਕ ਵਾਰ ਵੱਟ ਜਾ ਦੇ ਮੜਾ ਜਾ।
ਕਾਦੇ ਫਿਰ ਤੂੰ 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 ਕਰਦੇ ਕਰਦੇ ਯਾਰ, ਗੱਲ ਹੋ ਗਈ ਯਾਰ।
ਕਾਰੇ ਗਾਣਾ ਸੁਣਾ ਦੇ,
ਕੀ ਕਰੀ ਜਾਂਦਾ ਯਾਰ?
ਸੁਣਾ ਦੇ,
ਬਾਤ ਬਾਤ ਬਣਾ ਦੇ।
ਕਾਰ ਇੱਕ ਰੀਤ ਦਾ ਚੱਲ ਬੀਟ ਚਲਾ ਬੀਟ।
ਕਰਦੇ। ਅੱਜ ਵਾਲੀ ਆਪਣੀ ਫਿਲਮ ਦਾ ਨਾਂ ਕੀ ਹੈ? ਚੇਤਾ ਹੀ ਭੁੱਲ ਗਿਆ। ਗੱਲਾਂ ਗੱਲਾਂ 'ਚ।
ਦਾਰੂ ਨਾ ਪੀਂਦਾ ਹੋਵੇ
ਦਾਰੂ ਨਾ ਪੀਂਦਾ ਹੋਵੇ, ਅਮਰਿੰਦਰ ਗਿੱਲ।
ਫਿਲਮ ਹੋਵੇ।
ਦਾਰੂ ਤੇ ਪੀਂਦੇ ਨਹੀਂ, ਅੱਗੇ ਨਹੀਂ ਪੀਂਦੇ। ਨਹੀਂ, ਆਪਾਂ ਨਹੀਂ ਪੀਂਦੇ ਭਰਾਵਾ। ਕੀ ਕਹਿਣ ਦਾ ਇਹਦੇ। ਚਲੋ ਯਾਰ ਚੱਲੀਏ। ਲਓ ਜੀ, ਆਪਾਂ ਲੈਣ ਲੱਗੇ ਫੁੱਲੇ, ਪੌਪਕੌਰਨ। ਫੁੱਲੇ ਲੈਣੇ ਆਪਾਂ ਫੁੱਲੇ। ਉਹ ਲੱਗੇ ਆ ਫੁੱਲੇ। ਦਾਰੂ ਨਾ ਪੀਂਦਾ ਹੋਵੇ, ਜਰਦਾ ਨਾ ਲਾਉਂਦਾ ਹੋਵੇ, ਸਿਨੇਮੇ ਨਾ ਜਾਂਦਾ ਹੋਵੇ। ਸਾਰਾ ਕੁਝ ਹੀ ਹੋ ਰਿਹਾ, ਸਿਨੇਮੇ ਵੀ ਜਾਂਦਾ ਮੁੰਡਾ। ਮੈਂ ਦਾਰੂ ਨਾ ਪੀਂਦਾ ਹੋਵੇ ਤੇ ਸਿਨੇਮੇ ਨਾ ਜਾਂਦਾ ਹੋਵੇ, ਸੂਟਾਂ ਨਾ ਲਾਉਂਦਾ ਹੋਵੇ ਤੇ ਜਰਦਾ ਨਾ ਖਾਂਦਾ ਹੋਵੇ।
ਆਹੋ, ਤੇ ਪਰ ਸਿਨੇਮੇ ਹੀ ਆਏ ਹੁਣ ਫਿਲਮ ਕਿੱਥੇ ਵੇਖ? ਸਿਨੇਮੇ ਤੇ ਵੀਰ ਜਾਣਾ ਪੈਣਾ, ਇਹ ਲਾਈਨ ਕੱਟ ਦਿਓ ਵਿੱਚੋਂ ਹੁਣ।
ਇਹ ਕੱਟ ਦਈਏ ਲੈਣ।
ਹਾਂਜੀ, ਇਹ ਤੁਹਾਡੀ ਫਿਲਮ ਨਹੀਂ ਜੇ ਚੱਲਣੀ।
ਉਹ ਨਾ ਪਾਈ ਨਹੀਂ ਇਹ ਲੈ।
ਜਰਦਾ ਕਿ ਲਾਉਂਦਾ
ਉਹ ਚਮਕੌਰ ਹਰਮਨ ਚੀਮਾ ਚਮਕੌਰ ਮਾਰੋ।
ਹਰਮਨ ਚੀਮਾ, ਚਮਕੌਰ ਸਾਹਿਬ ਉਧਰ ਵੇਖਣ ਵੇ ਦਿਆ।
ਹਾਏ ਤੇਰੇ ਸਦਕੇ ਵੇਖ
ਜਰਦਾ ਲਾਉਣਾ ਤੂੰ? ਆਂਦਾ ਜਰਦਾ ਲਾਉਂਦਾ ਤੂੰ ਹੈਂ?
ਜਰਦਾ ਦੂਜਾ ਮਾਮਾ ਚੌਲਾਂ ਨਾਲ ਜਰਦਾ ਬਣਾਇਆ ਨਹੀਂ ਆਪਾਂ ਪਰਸੋਂ ਚੌਥ।
ਚੌਲਾਂ ਵਾਲਾ ਜਰਦਾ। ਉਹ ਤੇ ਕਹਿੰਦਾ ਮੈਂ ਖਾਂਦਾ ਆ, ਲਾਉਂਦਾ ਨਹੀਂ ਆ।
ਖਾ ਲੈਣਾ, ਖਾ ਲੈਣਾ ਉਹ।
ਕਿ ਲਾ ਵੀ ਲੈਣਾ।
ਨਾ ਨਾ।
ਚਲੋ ਜੀ, ਆ ਗਿਆ ਸਾਡਾ ਆਰਡਰ, ਅਸੀਂ ਆਰਡਰ ਕਰ ਲਈਏ, ਹੁਣ ਖਾ ਪੀ ਲਈਏ, ਫੁੱਲੇ ਲੈ ਲਈਏ ਤੇ ਕੋਕ ਲੈ ਲਈਏ।
ਤਿੰਨ ਕੁ ਬੜੇ ਆ।
ਪਾਲਾ ਬਟਰ ਪਾਉਂਦੇ ਆ ਮੁੰਡਾ ਫੁੱਲਿਆਂ ਦੇ। ਆੜੀ ਆ ਡੰਡੀ ਜੀ ਚੁੱਕ ਕੇ ਲੈ ਜਾ ਪਰਾਂ, ਸਾਰੀ ਮਸ਼ੀਨ ਜੀ ਬਟਰ ਵਾਲੀ
ਉਹ ਵੱਡੀ ਜ਼ਿਆਦੀ ਆ,
ਚੁੱਕ ਕੇ ਲੈ ਜਾ ਮਸ਼ੀਨ ਜੀ ਪਰਾਂ ਗਾ।
ਬੰਦਾ ਚੁੱਕ ਕੇ ਲੈ ਜਾਣੀ ਅੰਦਰ ਹੀ।
ਸਾਰਾ ਬਟਰ ਇੱਕ ਇੱਕ ਵਾਰੀ ਪਾਲਾ ਬਟਰ ਸਾਰਾ।
ਚੱਲ ਬਹੁਤ ਆ, ਬਹੁਤ ਆ।
ਪਾ ਦੇ ਲੈ ਦੇ, ਕਿਲੋ 1.5 ਕਿਲੋ ਦੇ ਪਵੇ
ਭਰਾਵਾ, ਇਹ ਕਿਹੜਾ ਦੇਸੀ ਘਿਓ ਆ, ਬਸ ਕਰ।
ਬਟਰ ਤੇ ਆਏਗਾ।
ਕੋਈ ਗੱਲ ਨਹੀਂ, ਪਾਲਾ ਜਿੰਨਾ ਤੇਰਾ ਦਿਲ ਕਰਦਾ। ਸਰਕਾ ਉਹਦੇ ਉਹ ਨਹੀਂ ਓਏ, ਉਹਦੇ ਨਹੀਂ ਨਹੀਂ
ਆ ਕੱਟ ਦਿੱਤਾ ਜਾਵੇ ਵਿੱਚੋਂ, ਵਿੱਚੋਂ ਕੱਟ ਦਿੱਤਾ ਜਾਵੇ,
ਨਹੀਂ, ਮੈਂ ਉਹਦੇ ਹੱਥ ਦੇ ਵਿੱਚ ਕਿੰਨਾ ਆ ਇੰਨਾ ਕਿੱਡਾ ਤਕੜਾ ਨਾ ਆ ਲਫਾਫਾ ਜਿਹਾ ਪੂਰਾ ਉਹਦੇ ਹੱਥ 'ਚ ਵੇਖ ਕਿੱਡਾ ਕੁ ਲੱਗਦਾ, ਵੇਖੀ ਮਾਸਾ ਕੀ ਲੱਗਦਾ ਈ।
ਮੈਨੂੰ ਮਾਰ ਦਿੱਤਾ ਜਾਵੇ। ਉਹ ਜਿਹੜਾ ਪਿੰਡੋਂ ਲਈਦਾ ਫੁੱਲ, ਆਪਾਂ ਦਾਂ ਦੇ ਫੁੱਲੇ ਲਈਦੇ ਉਹ
ਉਧਰ ਆ ਆ ਇੱਥੇ ਰੱਖ ਕਿਆ।
ਨਾਲ ਟਿਸ਼ੂ ਵੀ ਫੜ ਲਏ ਉਹਨੇ, ਮੱਖਣ ਮੁੱਖਣ ਲਾ ਕੇ
ਹਾਂ
ਹੱਥ ਨਹੀਂ ਪੁੰਝਣੇ,
ਪੂਰਾ ਮਤਲਬ ਕੇਅਰ ਕਰਦੇ ਆ ਆਪਣੀ। ਇਹ
ਹਾਂਜੀ, ਫਿਲਮ ਵੇਖ ਲਈ ਆ। ਅਨੂ ਸਿਆ ਕਿੱਦਾਂ ਲੱਗੀ ਤੈਨੂੰ?
ਫਿਲਮ ਵਧੀਆ,
ਇਮੋਸ਼ਨਲ ਆ, ਪਹਿਲਾਂ ਪਤਾ ਨਹੀਂ ਲੱਗਾ ਕੀ ਸਟੋਰੀ ਨਾ, ਪਹਿਲਾਂ ਸਟੋਰੀ ਸਮਝ ਨਹੀਂ ਲੱਗੀ ਸਾਨੂੰ ਤੇ ਕਿੱਦਾਂ ਲੱਗੀ ਫਿਲਮ?
ਹੁਣ ਨਾ ਮਾੜਾ ਆਇਓ, ਸਾਨੂੰ ਆਪ ਨਹੀਂ ਪਤਾ ਲੱਗਾ ਪਹਿਲਾਂ, ਪਤਾ ਨਹੀਂ ਲੱਗਾ ਤੁਹਾਨੂੰ।
ਪਤਾ ਵੈਸੇ ਐਡੀ ਘੈਂਟ ਵੀ ਨਹੀਂ ਕਹਿ ਸਕਦੇ, ਕੋਈ ਸਟੋਰੀ ਸਟਾਰੀ ਬਣੀ ਨਹੀਂ ਹੁੰਦਾ, ਇੱਕ ਮੈਸੇਜ ਆ ਵਾ, ਪਰ ਸ਼ਰਾਬ ਨਾ ਪੀਓ, ਨਸ਼ਾ ਨਾ ਕਰੋ।
ਫਿਲਮ ਨਹੀਂ ਚਲੋ ਘੈਂਟ ਉਦਾਂ, ਪਰ ਇਹ ਆ ਵੀ ਮੈਸੇਜ ਹੀ ਆ ਇੱਕ ਵੀ ਸ਼ਰਾਬ ਨਾ ਪੀਓ, ਘਰ ਪੱਟ ਦਿੰਦੀ ਆ। ਹਾਂਜੀ, ਸ਼ਰਾਬ ਘਰ ਪੱਟ ਦਿੰਦੀ।
ਹਾਂ, ਉਹ ਕੁੜੀ ਨੇ ਇਮੋਸ਼ਨਲ, ਜਿਹੜੀ ਉਹਦੀ ਕੁੜੀ ਸੀ ਉਹਨੇ ਇਮੋਸ਼ਨਲ ਜਿਹਾ ਕੀਤਾ ਨਾ।
ਮੈਂ ਬਹੁਤ ਗਰੇਡੂ ਸਿੱਟੇ ਗੁਰੂਆ, ਟਿਸ਼ੂ ਇੱਕ ਮੈਂ ਇਦਾਂ ਹੀ ਰੱਖਿਆ।
ਹਾਏ ਹਾਏ ਹਾਏ, ਇਮੋਸ਼ਨਲ ਫਿਲਮਾਂ,
ਮੈਂ ਇਮੋਸ਼ਨਲ ਬਹੁਤ ਆ, ਬਹੁਤ ਜ਼ਿਆਦਾ।
ਸਹੀ ਗੱਲ ਆ।
ਇਮੋਸ਼ਨਲ ਬੰਦੇ ਇਹ ਸਾਰੇ ਬੜੇ ਇਮੋਸ਼ਨਲ ਵਾਲੇ ਬੰਦੇ ਆ।
ਉਹ ਪੇਪਰ ਮੈਂ ਟਿਸ਼ੂ ਮੈਂ ਹੀ ਖੜੇ ਸੀ,
ਆ ਚਮਕੌਰ ਪਤਾ ਕੀ ਕਰੇ, ਉਹ ਗੁਰੂ ਆ ਇਧਰ ਦੇਣ ਲੱਗੇ ਆ।
ਉਹਦਾ ਸਟੋਰੀ ਜੀ ਨਹੀਂ ਕੋਈ ਬਣੀ ਨਾ ਫਿਲਮ ਦੀ ਕੋਈ, ਆਹ ਕੀ ਕਰੀ ਜਾਂਦੇ ਆ ਉਹ।
ਪਹਿਲਾਂ ਹੀ ਉਹਨਾਂ ਪਤਾ ਨਹੀਂ ਲੱਗਾ ਕੋਈ ਤੇ।
ਇੰਟਰਵੈਲ ਤੱਕ ਪਤਾ ਨੀ ਲੱਗਾ।
ਆਹੋ
ਕੁੜੀ ਨੇ ਜੀ ਜਿਹਾ ਲਾਇਆ, ਥੋੜੀਆਂ ਗੱਲਾਂ ਕਰਦੀ ਆ।
ਕੁੜੀ ਨੇ ਜੀ ਜੇ ਲਾਇਆ, ਮੈਟਰ ਜਿਹਾ ਲਾਇਆ।
ਆਵੇ ਆ ਕੇ ਆਪਾਂ ਹਰਮਨ ਤੋਂ ਰਿਵਿਊ ਲੈ ਲੈਣੇ ਫਿਲਮ ਦਾ। ਫਿਲਮ ਬਾਰੇ ਕੋਈ ਰਿਵਿਊ
ਰਿਵਿਊ ਤੇ ਛੱਡ, ਭਲਵਾਨ ਵਾਸੀਆ ਲੈਣ ਡਿਆ ਮੈਂ ਭਰਾਵਾ, ਸੌ ਨਾ ਜਾਵੀਂ ਸੋਫੇ ਤੇ।
ਦੱਸ, ਤੈਨੂੰ ਕਿੱਦਾਂ ਲੱਗੀ ਹੈ? ਕੋਈ ਸਟੋਰੀ ਸਟਾਰੀ ਨਹੀਂ ਹੈਗੀ ਵੈਸੇ?
ਯਾਰ ਪਹਿਲੀ
ਨਵਾਂ ਨਵਾਂ ਫਾਦਰ ਬਣਿਆ, ਇਹ ਸ਼ਰਾਬ ਬੀਅਰ ਉਦਾਂ ਨਹੀਂ ਪੀਂਦਾ, ਇਹਨੂੰ ਤੇ ਚੰਗੀ ਨਹੀਂ ਲੱਗੀ।
ਹਾਂ ਨਹੀਂ ਉਦਾਂ
ਉਹ ਨਹੀਂ, ਉਹ ਉਦਾਂ ਨਾ ਅਮਰਿੰਦਰ ਗਿੱਲ ਤੋਂ ਇਦਾਂ ਦੀ ਉਮੀਦ ਨਹੀਂ ਹੈਗੀ ਕੋਈ।
ਆਹੋ ਐਡੀ ਵਧੀਆ ਨਹੀਂ ਫਿਲਮ ਬਣਾ ਯਾਰ, ਫਿਲਮਾਂ ਬੜੀਆਂ ਸੋਹਣੀਆਂ ਕਰਦਾ ਹੁੰਦਾ।
ਬਹੁਤ ਨਾਰਮਲ ਜਿਹਾ ਮੈਸੇਜ ਹੀ ਇੱਕ ਵੀ ਚਲੋ ਸ਼ਰਾਬ ਨਹੀਂ ਪੀਣੀ, ਹੋਰ ਕੋਈ ਮੈਸੇਜ।
ਇੱਕ ਬੰਨੇ ਫੈਮਿਲੀ ਵਧੀਆ ਦਿਖਾਈ, ਇੱਕ ਬੰਨੇ ਨੰਗ ਹੀ।
ਚਲੋ ਉਹ ਤਾਂ ਪਤਾ ਹੀ ਹੈ ਵੀ ਸ਼ਰਾਬ ਘਰ ਪੱਟ ਦਿੰਦੀ ਆ, ਪਰ ਸਾਡਾ ਜਿਹੜਾ ਟਾਈਮ ਪੱਟਿਆ ਨਾ ਇਹਨਾਂ ਨੇ ਅੱਜ,
ਹਾਂ, ਕੋਈ ਗੱਲ ਜੀ ਨਹੀਂ, ਜਿਹੜਾ ਟਾਈਮ ਖਰਾਬ ਕੀਤਾ ਸਾਡਾ।
ਸਹੀ ਗੱਲ ਆ।
ਆਪਾਂ ਜੱਟ ਜੂਲੀਅਟ 3 ਵੇਲਣੀ ਸਗੋਂ
ਸਾਡਾ ਟਾਈਮ ਪੱਟਿਆ ਇਹਨਾਂ ਨੇ। ਘਰ ਦਾ ਤੇ ਪਤਾ ਨਹੀਂ ਯਾਰ, ਘਰ ਤੇ ਸਾਡਾ ਵਸਿਆ ਹੀ ਨਹੀਂ ਹਲੇ।
ਹੈ, ਜੱਟ ਐਂਡ ਜੂਲੀਅਟ 3 ਵੇਲਣੀ, ਉਹ ਆਂਦੇ ਵਧੀਆ ਸਗੋਂ।
ਭਾਜੀ
ਉਹ ਲੱਗੀ ਨਹੀਂ ਅਜੇ।
ਹਾਂ ਨਹੀਂ, ਉਹ ਤਾਂ ਲੱਗੀ ਆ 3 ਤੇ
ਘਰ ਤੇ ਸਾਡਾ ਵਸਿਆ ਹੀ ਨਹੀਂ ਹਲੇ।
ਤੁਹਾਡਾ ਵਸਣਾ ਵੀ ਕਿੱਦਾਂ ਨਹੀਂ।
ਭਰਾਵਾ ਲੱਗੀ ਆ, ਉਹਨੇ ਪੈਸੇ ਸਭ ਤੋਂ ਜੱਟ ਐਂਡ ਜੂਲੀਅਟ 3 ਲੱਗੀ ਆ।
ਅੱਜ ਲੱਗੀ ਨਹੀਂ ਭਲਵਾਨ ਜੀ ਆ।
ਅੱਛਾ ਅੱਜ ਨਹੀਂ ਲੱਗੀ, ਨਹੀਂ ਉਦਾਂ ਲੱਗੀ ਆ, ਉਹਨੇ ਸਭ ਤੋਂ ਵੱਧ ਪੈਸੇ ਕਮਾ ਲਏ ਆ ਪੰਜਾਬੀ ਫਿਲਮ 'ਚ ਹੁਣ ਤੱਕ।
ਉਦਾਂ ਚ ਹਾਸੀਆਂ ਖੇਡੀਆਂ ਹੋਣੀਆਂ ਵੀ
ਆਹੋ, ਇਹ ਨਾ ਇਮੋਸ਼ਨਲ ਜੇ ਕਰ ਛੱਡਿਆ ਨਾ ਕੋਈ ਸਟੋਰੀ ਬਣੀ, ਪਤਾ ਜਿਹਾ ਲੱਗਾ ਨਹੀਂ ਕੀ ਬਣਾ।
ਉਹ ਬੀਬੀ ਰੋਪੀ ਦੀ ਵੇਖਾਂਗੇ।
ਪਰ ਇਹ ਆ ਅਮਰਿੰਦਰ ਗਿੱਲ ਦੀ ਪਹਿਲੀ ਫਿਲਮ ਆ ਜਿਹੜੀ ਵਧੀਆ ਲੱਗੀ ਨਾ, ਨਹੀਂ ਤੇ ਬੜੀਆਂ ਸੋਹਣੀਆਂ ਫਿਲਮਾਂ ਕਰਦਾ ਯਾਰ ਇਹ।
ਨਹੀਂ, ਅਮਰਿੰਦਰ ਗਿੱਲ ਨੇ ਆਪਣੇ ਲੋ ਐਕਟਿੰਗ।
ਇੱਕ ਨਾਲੇ ਆਪਾਂ ਤੁਹਾਨੂੰ ਹੋਰ ਖਬਰ ਦਿੰਨੇ ਥੋੜੀ ਜੀ, ਤੇ ਇੰਡੀਆ ਆ ਕੇ ਤੁਹਾਨੂੰ ਕੁਝ ਵੱਖਰਾ ਵੇਖਣ ਨੂੰ ਮਿਲੂਗਾ ਤੇ ਤੁਹਾਨੂੰ ਸੱਚਾਈ ਵੀ ਸਾਰੀ ਲੋਕਾਂ ਦੀ ਤੁਹਾਡੇ ਅੱਗੇ ਆ ਜਾਣੀ ਆਪੇ। ਜਦੋਂ ਆਪਾਂ ਇੰਡੀਆ ਆ ਗਏ ਤੁਸੀਂ ਸਾਰਾ ਕੁਝ ਵੇਖ ਲੈਣਾ ਵਾ ਤੇ ਆਪਣੀ ਚੋਹਲਾ ਸਾਹਿਬ ਦੀ ਜਿਹੜੀ ਨਵੀਂ ਟੀਮ ਤੁਹਾਨੂੰ ਖੇਡਦੀ ਦੇਖਣ ਨੂੰ ਮਿਲੂਗੀ। ਬਸ ਆਹ ਜਿਹੜੇ ਖੜੇ ਆ ਬੰਦੇ ਜਿਹੜੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਰਹਿਣਗੇ, ਇਹ ਖੜੇ ਆ। ਬਾਕੀ ਤੁਸੀਂ ਸਾਰੇ ਜਿਹੜੀ ਆਪਣੀ ਟੀਮ ਨਵੀਂ ਸਾਰੀ ਆਪਾਂ ਤਿਆਰ ਕਰ ਰਹੇ ਆ, ਨਵੇਂ ਮੁੰਡੇ ਰਲਾ ਰਹੇ, ਚੋਣ ਕੀਤੀ ਜਾਊਗੀ।
ਚੋਣ ਕੀਤੀ ਜਾਊਗੀ ਤਿੰਨ ਰੇਡਰ ਤਿੰਨ ਸਟਾਪਰਾਂ ਦੀ।
ਤਿੰਨ ਰੇਡਰ, ਤਿੰਨ ਸਟਾਪਰ, ਮਤਲਬ 6-7 ਬੰਦੇ ਆਪਾਂ ਨਵੇਂ ਰਲਾਵਾਂਗੇ।
ਆਵੇ ਕਿ ਆਪਣੇ ਛੋਟਾ ਸੋਨੂ ਜੰਪ ਚੌਹਾਨ
ਇਹ 2 ਨੰਬਰ ਦਾ ਪੱਕਾ ਜਾਫੀ।
2 ਨੰਬਰ ਦਾ
ਬਾਕੀ ਆਪਣੀ ਟੀਮ ਤੁਹਾਨੂੰ ਨਵੀਂ ਵੇਖਣ ਨੂੰ ਮਿਲੂਗੀ। ਬੜਾ ਕੁਝ ਬਦਲਾਅ ਹੋ ਗਿਆ ਟੀਮ ਦੇ ਵਿੱਚ ਤੇ ਹੋਰ ਵੀ ਹੋਣਾ ਵਾ, ਤੇ ਤੁਹਾਨੂੰ ਸਾਰੀ ਜਿਹੜੀ ਨਾਲੇ ਲੋਕਾਂ ਦੀ ਸੱਚਾਈ ਸਾਡੇ ਸਾਹਮਣੇ ਆ ਜਾਊਗੀ ਤੇ ਸਾਰਾ ਕੁਝ ਤੁਸੀਂ ਵੇਖ ਲੈਣਾ। ਜਦੋਂ ਆਪਾਂ ਇੰਡੀਆ ਆ ਕੇ ਟੀਮ ਆਪਣੀ ਖੇਡੀ, ਤੁਸੀਂ ਸਭ ਕੁਝ ਵੇਖ ਲੈਣਾ ਵੀ ਜੋ ਵੀ ਚੱਲ ਰਿਹਾ, ਜੋ ਵੀ ਹੁਣ।
ਢਾਈ ਕੁ ਮਹੀਨੇ ਚ ਚੜ ਜਾਣਾ
ਬਾਕੀ ਜ਼ਿਆਦਾ ਕੁਝ ਬੋਲਣਾ ਨਹੀਂ ਆ ਤੇ ਇੰਡੀਆ ਆ ਕੇ ਤੁਹਾਨੂੰ ਜਦੋਂ ਆਪਣੇ ਖੇਡਾਂਗੇ ਫਿਰ ਤੁਹਾਨੂੰ ਵਿਖਾਵਾਂਗੇ ਤੇ ਨਾਲੇ ਤੁਹਾਨੂੰ ਪਤਾ ਲੱਗ ਜੂ ਸਾਰਿਆਂ
ਸਾਰੇ ਮੈਂ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਨੂੰ।
ਖੁਸ਼ ਰਹੋ, ਜਿਉਂਦੇ ਵਸਦੇ ਰਹੋ।
ਨਜ਼ਾਰੇ ਲਓ, ਖੁਸ਼ ਰਹੋ।
ਮੇਰੀ ਗੱਲ ਨੂੰ ਸੀਰੀਅਸ ਨਹੀਂ ਲੈਣਾ, ਜੇ ਲੈਣਾ ਵੀ ਆ ਤੇ ਮੇਰਾ ਕੋਈ ਕਸੂਰ ਨਹੀਂ ਆ।
ਹਾਂ, ਨਜ਼ਾਰੇ ਲਓ ਆਪਣੇ। ਆਪਾਂ ਤੁਹਾਨੂੰ ਬਸ ਇੰਨਾ ਕੁ ਦੱਸਤਾ, ਹਿੰਟ ਜਿਹਾ ਦੇਤਾ ਵਾ, ਬਾਕੀ ਤੁਸੀਂ ਸਮਝਦਾਰ ਹੋ, ਜਾਣੀ ਜਾਣ। ਤੇ ਮਿਲਦੇ ਆ ਆਪਾਂ ਇੰਡੀਆ ਜਦੋਂ ਬਸ ਹੋਰ 1.5 ਮਹੀਨੇ ਤੱਕ ਆਪਾਂ ਅਕਤੂਬਰ ਦੇ ਵਿਚਕਾਰ ਜੇ ਇੰਡੀਆ ਆ ਰਹੇ ਆ।
ਆਪਣੇ ਰੇਡਰ ਲਾਉਣ ਲੱਗੇ ਮੈਂ ਇੰਡੀਆ।
ਉਸ ਤੋਂ ਬਾਅਦ ਆਪਾਂ ਦਸੰਬਰ 12ਵੇਂ ਮਹੀਨੇ, ਜਨਵਰੀ ਫਰਵਰੀ ਖੇਡਣਾ ਵਾ ਇੰਡੀਆ, ਤੇ ਟੀਮ ਆਪਣੀ ਖੇਡੂਗੀ ਚੋਹਲਾ ਸਾਹਿਬ ਦੀ ਫੇਰ ਤੋਂ ਪੂਰੀ ਸਟਰੋਂਗ ਹੋ ਗਏ। ਤੇ ਕੋਈ ਚੱਕਰ ਨਹੀਂ, ਜੋ ਹੁੰਦਾ ਦੁਨੀਆ ਦੀ ਰੋਹ ਰੀਤ ਚੱਲਦੀ ਆਈ ਹੈ, ਕੋਈ ਚੱਕਰ ਨਹੀਂ। ਤੇ ਟੀਮ ਆਪਾਂ ਨਵੇਂ ਮੁੰਡੇ ਰਲਾਉਣੇ ਆ ਨਾਲ ਐਰਕੀ ਤੇ ਚੋਣ ਕਰਦੇ ਆ ਜਾ ਕੇ, ਵੇਹਣੇ ਆ ਮੁੰਡੇ ਕਿਹੜੇ ਕਿਹੜੇ ਖੇਡ ਰਹੇ। ਹੁਣ ਤੁਹਾਨੂੰ ਪਤਾ ਨਹੀਂ ਆ ਵੀ ਕਿਹੜੇ ਖੇਡ ਰਹੇ, ਵੀ ਕਿੱਦਾਂ ਚੱਲ ਰਿਹਾ ਸਿਸਟਮ। ਜਾ ਕੇ ਗਰਮੀਆਂ ਦੇ ਮੈਚ ਹੁਣ ਮੁੰਡੇ ਕਾਫੀ ਆਂਦੇ ਉੱਠੇ ਆਪਣੇ ਮਾਝੇ ਦੇ ਏਰੀਏ ਦੇ, ਤੇ ਵੇਖਦੇ ਆ ਜਾ ਕੇ ਤੇ ਫਿਰ ਆਪਾਂ ਨਵੀਂ ਟੀਮ ਤਿਆਰ ਕਰਾਂਗੇ। ਬਾਕੀ ਜਿਹੜੇ ਤਿੰਨ ਚਾਰ ਭਰਾ ਆਪਣੇ ਪੱਕੇ ਆਪਣੇ ਨਾਲ ਖੜੇ ਆ ਹੁਣ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ, ਉਹ ਆਪਣੇ ਹੈਗੇ ਹੀ ਆ ਜਿਹੜੇ, ਤੇ ਬਾਕੀ ਕੁਛ ਆਪਾਂ ਇਟਲੀ ਵਾਲਾ ਵੀ ਇੱਕ ਆਪਣਾ ਬਾਜੂ ਚੋਲੇ ਵਾਲਾ, ਉਹ ਵੀ ਆਪਣੇ ਨਾਲ ਆ, ਤੇ ਬਾਕੀ ਹੋਰ ਮੁੰਡੇ ਵੀ ਤਾਂ ਆਪਾਂ ਨਵੇਂ ਰਲਾਉਣੇ ਆ ਤੇ ਟੀਮ ਤੁਹਾਨੂੰ ਦਿਖਾਉਣੇ ਆ ਫਿਰ ਚੋਹਲਾ ਸਾਹਿਬ ਦੀ ਦੁਬਾਰਾ।
ਬਾਜੂ ਚੋਲਾ, ਬਾਜੂ ਚੋਲਾ, ਬਾਜੂ ਚੋਲਾ ਇਟਲੀ ਵਾਲਾ। ਮਿਲਦੇ ਆ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਬਖਸ਼ੇ। ਟੀਮ ਆਪਣੀ ਅੱਗੇ ਵੀ ਆਪਾਂ ਇਕੱਲਿਆਂ ਨੇ ਤਿਆਰ ਕੀਤੀ ਸੀ ਥੋੜਾ ਟਾਈਮ ਪਹਿਲਾਂ, ਜਦੋਂ ਥੋੜਾ ਜਿਹਾ ਸੁਖਮਨ ਤੇ ਮਾੜੇ ਦਿਨ ਆਏ ਸੀ, ਟਾਈਮ ਆਇਆ ਸੀ, ਉਦੋਂ ਵੀ ਸਾਰੇ ਚਲ ਗਏ ਸੀ, ਛੱਡ ਗਏ ਸੀ। ਤੇ ਹੁਣ ਉਸ ਤੋਂ ਵੀ ਉਦੋਂ ਵੀ ਮੈਂ ਇਕੱਲੇ ਨੇ ਟੀਮ ਖੜੀ ਕੀਤੀ ਸੀ। ਤੇ ਹੁਣ ਜਿਹੜੇ ਰੂਸੀ ਤੇ ਗੁਰਜੀਤ ਪੱਟੀ ਵਾਲੇ ਜਿਹੜੇ ਆਪਣੇ ਭਰਾ ਨਾਲ ਖੜੇ, ਉਹ ਤੇ ਖੜੇ ਹੀ ਆ ਹਮੇਸ਼ਾ, ਉਹ ਤੇ ਭਾਵੇਂ ਹੁਣ ਖੇਡਦੇ ਨਹੀਂ ਆ ਤਾਂ ਵੀ ਆਪਣੇ ਨਾਲ ਆ। ਤੇ ਬਾਕੀ ਜਿਹੜੇ ਹੋਰ ਆਪਣੇ ਭਰਾ ਵੀ ਹੈਗੇ ਆ ਜਿਹੜੇ ਖੜੇ ਆ, ਤੇ ਸੁਖਮਨ ਚੋਹਲੇ ਵਾਲੇ ਦੀ ਟੀਮ ਇਦਾਂ ਹੀ ਖੇਡੂਗੀ, ਚੜ੍ਹਦੀ ਕਲਾ ਰਹੂ। ਗੁਰੂ ਅਰਜਨ ਦੇਵ ਮਹਾਰਾਜ ਦੀ ਟੀਮ ਆ ਤੇ ਨਵੇਂ ਮੁੰਡਿਆਂ ਦੇ ਨਾਲ ਆਪਾਂ ਟੀਮ ਤਿਆਰ ਕਰ ਰਹੇ ਆ ਜੀ ਇੰਡੀਆ ਆ ਕੇ, ਤੇ ਫਿਰ ਮਿਲਦੇ ਆ, ਖੇਡਦੇ ਮੈਚ, ਸ਼ੋ ਮੈਚ ਸਾਰੇ ਮਾਝੇ ਦੇ।
ਧੰਨਵਾਦ।